ਜੇ ਕੋਈ ਪਪੂਲਰ ਹੁੰਦਾ ਤਾਂ ਉਹਦੀ ਕੋਈ ਕਾਪੀ ਕਰਦਾ।
ਜੀ ਜੀ।
ਪਰਮਾਤਮਾ ਨੇ ਤੁਹਾਨੂੰ ਉਸ ਸਟੇਜ ਦੇ ਉੱਤੇ ਖੜਾ ਕੀਤਾ ਲਿਆ ਕੇ ਜਿੱਥੇ ਤੁਹਾਨੂੰ ਲੋਕ ਕਾਪੀ ਕਰ ਸਕਣ।
ਜੀ।
ਹਾਂ, ਕਾਪੀ ਕਰਨ ਵਾਲੇ ਨੂੰ ਇੰਨਾ ਜ਼ਰੂਰ ਚਾਹੀਦਾ ਹੈ, ਸੋਚ ਲੈਣਾ ਚਾਹੀਦਾ ਕਿ ਮੈਂ ਉਹਦੇ ਮਜ਼ਾਕ ਉਡਾ ਰਿਹਾ ਕਿ ਉਹਦੀ ਕਾਪੀ ਕਰ ਰਿਹਾ।
ਹੂੰ ਹੂੰ ਜੀ ਜੀ ਜੀ।
ਜੇ ਮਜ਼ਾਕ ਉਡਾ ਰਿਹਾ ਤਾਂ ਨਿਹਾਇਤ ਬੁਰੀ ਗੱਲ ਹੈ, ਜੇ ਉਹ ਕਾਪੀ ਕਰ ਸਕਦਾ ਤਾਂ ਜ਼ਰੂਰ ਕਰਨੀ ਚਾਹੀਦੀ
ਇਹ ਮਿਮਿਕਰੀ ਐਂਟਰਟੇਨਮੈਂਟ ਦਿੰਦੀ ਹੈ ਹਰ ਕਿਸੇ ਨੂੰ, ਫੈਨਸ ਬਹੁਤ ਖੁਸ਼ ਹੁੰਦੇ ਆ, ਕੁਝ ਸਿੰਗਰਸ ਬੁਰਾ ਮੰਨ ਜਾਂਦੇ ਆ।
ਜੀ।
ਜਿਵੇਂ ਕਿ Nooran Sisters, Khan Saab ਨੇ ਕੀਤੀ ਸੀਗੀ, ਉਹ ਤੁਹਾਡੇ ਨਾਲ ਸਟੇਜ ਤੇ ਵੀ ਕਈ ਵਾਰ ਉਹਨਾਂ ਨੂੰ ਦੇਖਿਆ ਹੈਗਾ ਮਿਮਿਕਰੀ ਕਰਦੇ। ਜਸਵਿੰਦਰ ਨੇ ਕੀਤੀ ਤਾਂ ਵੀ ਗੁੱਸਾ ਕੀਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਗੁੱਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਕੋਈ ਪਪੂਲਰ ਹੁੰਦਾ ਤਾਂ ਉਹਦੀ ਕੋਈ ਕਾਪੀ ਕਰਦਾ।
ਜੀ ਜੀ।
ਤੁਸੀਂ ਸੋਚੋ ਜਿਹੜੇ ਪਿੰਡਾਂ ਦੇ ਵਿੱਚ ਛੁਪੇ ਹੋਏ ਕਲਾਕਾਰ ਬੈਠੇ ਹੋਏ ਨੇ, ਜਿਨ੍ਹਾਂ ਦਾ ਨਾਮ ਨਹੀਂ ਹੈ, ਉਹਨਾਂ ਦੀ ਕੋਈ ਕਾਪੀ ਕਰਦਾ?
ਹੂੰ ਹੂੰ ਹੂੰ
ਪਰਮਾਤਮਾ ਨੇ ਤੁਹਾਨੂੰ ਉਸ ਸਟੇਜ ਦੇ ਉੱਤੇ ਖੜਾ ਕੀਤਾ ਲਿਆ ਕੇ ਜਿੱਥੇ ਤੁਹਾਨੂੰ ਲੋਕ ਕਾਪੀ ਕਰ ਸਕਣ।
ਜੀ।
ਹਾਂ, ਕਾਪੀ ਕਰਨ ਵਾਲੇ ਨੂੰ ਇੰਨਾ ਜ਼ਰੂਰ ਚਾਹੀਦਾ ਹੈ, ਸੋਚ ਲੈਣਾ ਚਾਹੀਦਾ ਕਿ ਮੈਂ ਉਹਦੇ ਮਜ਼ਾਕ ਉਡਾ ਰਿਹਾ ਕਿ ਉਹਦੀ ਕਾਪੀ ਕਰ ਰਿਹਾ।
ਹੂੰ ਹੂੰ ਜੀ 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 ਜੀ।
ਜੇ ਮਜ਼ਾਕ ਉਡਾ ਰਿਹਾ ਤਾਂ ਨਿਹਾਇਤ ਬੁਰੀ ਗੱਲ ਹੈ, ਜੇ ਉਹ ਕਾਪੀ ਕਰ ਸਕਦਾ ਤਾਂ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੇਰੀਏਸ਼ਨ ਹੈ। ਇਹ ਪ੍ਰਮਾਤਮਾ ਮਿਮਿਕਰੀ ਕਰਨਾ ਹਰੇਕ ਨੂੰ ਥੋੜਾ ਦਿੰਦਾ।
ਹੂੰ ਹੂੰ ਜੀ ਜੀ ਜੀ।
ਬੰਦੇ ਤੋਂ ਆਪਣੀ ਆਵਾਜ਼ ਨਹੀਂ ਨਿਕਲਦੀ, ਕਿਸੇ ਦੀ ਕੱਢਣੀ ਤਾਂ ਬੜੀ ਮੁਸ਼ਕਲ ਹੈ।
ਹੂੰ ਹੂੰ
ਇਸ ਕਰਕੇ ਜਿਹਨੂੰ ਤਹਿਜ਼ੀਬ ਹੈ ਉਹ ਕਰੇ। ਮੈਂ ਲਾਲ ਚੰਦ ਯਮਲਾ ਜੱਟ ਜੀ ਦੀ ਕਾਪੀ ਕੀਤੀ, ਮੈਂ ਬਾਕਾਇਦਾ ਪੁੱਛਿਆ ਉਹਨਾਂ ਨੂੰ ਮੈਂ ਕਰ ਸਕਦਾ?
ਜੀ। ਹੂੰ ਹੂੰ
ਕਹਿੰਦੇ ਤੂੰ ਕਰ ਸਕਦਾ ਰੋਡਵੇਜ ਦੀ ਲਾਰੀ ਦੇ ਵਿੱਚ, ਕਿਉਂਕਿ ਉਹਨਾਂ ਦੀ ਕਾਪੀ ਕਰਨਾ ਬਹੁਤ ਛੋਟੀ ਗੱਲ ਨਹੀਂ ਹੈ, ਹਨਾ, ਇਸ ਕਰਕੇ।
ਹੂੰ ਹੂੰ ਹੂੰ।